ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਅੱਜ ਵੀਰੇ ਗੱਲ ਕਰਾਂਗੇ ਬਹੁਤ ਇੰਪੋਰਟੈਂਟ jhone ਦੀ, ਜਿਹੜਾ ਕਿ ਸਾਰਿਆਂ ਨੂੰ ਪਤਾ CR 321, ਜਿਹੜਾ ਕਿ CR ਵਾਲਿਆਂ ਦਾ ਹੈਗਾ ਬਾਈ, ਜਿਨ੍ਹਾਂ ਦਾ ਸੁਪਰ 212, ਕੱਲਾ CR 212, CR prime 212 jhona, ਜਿਹੜਾ ਇੰਨਾ ਕੁ ਚਰਚਾ ਰਿਹਾ, ਖਾਸ ਕਰਕੇ ਆਹ jhona ਕਿ ਬਹੁਤ ਮਹਿੰਗਾ ਵਿਕਿਆ। ਠੀਕ ਹੈ, ਇੱਥੇ ਹੀ ਦੱਸਦਾ ਮੈਂ, ਅੱਜ ਵੈਰਾਈਟੀ ਦੀ ਗੱਲ ਕਰਾਂਗੇ ਵੀਰੇ CR 321, ਜਿਹਦਾ ਕਿ ਹੁਣ ਟਾਈਮ ਆ ਪਨੀਰੀ ਬੀਜਣ ਦਾ। ਮੈਂ ਜਿੰਨੀਆਂ ਵੀ ਵੀਡੀਓ ਪਾਉਣਾ ਵੈਰਾਈਟੀਆਂ ਦੀ, ਉਹ ਤੁਹਾਡੇ ਫਾਇਦੇਮੰਦ ਹੁੰਦੀਆਂ, ਤੁਸੀਂ ਦੇਖੀਆਂ, ਜਿਵੇਂ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਮੈਂ ਫੇਰ ਉਹਨਾਂ ਨੂੰ ਕਹਿੰਦਾ ਵੀ ਫੋਲੋ ਕਰ ਲਿਓ ਜਿਹੜੇ ਨਵੇਂ ਜੁੜੇ ਆ, ਜਿਹੜੇ YouTube ਤੇ ਦੇਖ ਰਹੇ ਹੋ ਸਬਸਕ੍ਰਾਈਬ ਕਰ ਲਿਓ। ਇਹ ਕੋਈ ਪੇਡ ਪ੍ਰਮੋਸ਼ਨ ਨਹੀਂ ਬਈ, ਹਨਾ, ਬਾਕੀਆਂ ਵਾਂਗੂ ਜਿਵੇਂ ਕਈ ਕਹਿ ਦਿੰਦੇ ਆ ਵੀ ਐਂ ਲਾਓ ਭਈ ਆਹ ਫਾਇਦਾ ਹੋਊ, ਆਹ ਫਾਇਦਾ ਹੋਊ। ਆਪਾਂ ਉਹ ਕਹਿੰਦੇ ਆ ਵੀ ਤੁਸੀਂ ਵੈਰਾਈਟੀ ਜੇ ਤੁਹਾਡੇ ਵਾਹਣ ਦੇ ਵਿੱਚ ਹੁੰਦੀ ਆ ਜਾਂ ਤੁਹਾਡੇ ਏਰੀਏ ਦੇ ਵਿੱਚ, ਤੁਹਾਡੇ ਗੁਆਂਢ ਦੇ ਵਿੱਚ ਕਿਸੇ ਨੇ ਲਾਈ ਆ, ਫਿਰ ਤਾਂ ਲਿਓ ਪੰਗਾ, ਅਦਰਵਾਈਜ਼ ਕੋਈ ਫਾਇਦਾ ਨਹੀਂ ਪੰਗਾ ਲੈਣ ਦਾ। ਪਰ ਜੇ ਤੁਸੀਂ ਟਰਾਇਲ ਕਰਨਾ ਕਿਸੇ ਵੀ ਵੈਰਾਈਟੀ ਦਾ, ਚਾਹੇ ਇਹ ਵੈਰਾਈਟੀ ਆ, ਚਾਹੇ ਸਾਵਾ ਵਾਲਿਆਂ ਦੀ ਆ, ਚਾਹੇ ਕੋਈ ਵੀ ਆ, PR ਆ, ਉਹ ਸਿਰਫ ਕਿੱਲਾ 2 ਕਿੱਲੇ ਕਰੋ। 2 ਕਿੱਲੇ ਮੈਂ ਤਾਂ ਕਹਿੰਦਾ ਤਾਂ ਜੋ ਜਦੋਂ ਆਪਾਂ ਵਢਾਉਣੇ ਆ, ਟਰਾਲੀ 'ਚ ਪਵਾਉਣੇ ਆ, ਉਦੋਂ ਇੱਕੋ ਟਰਾਲੀ 'ਚ ਪੈ ਜਾਂਦੇ ਆ, ਹਨਾ, ਕਿੱਲੇ ਪਿੱਛੇ ਸਿਆਪਾ ਜਿਹਾ ਪੈ ਜਾਂਦਾ। 2 ਕਿੱਲੇ ਤਾਂ ਕਹਿੰਦਾ ਮੈਂ। ਤੇ ਅੱਜ ਜਿਹੜੀ ਗੱਲ ਕਰਾਂਗੇ ਵੀਰੇ CR 321 ਦੀ, ਜਿਹਦਾ ਕਿ ਹੁਣ ਪਨੀਰੀ ਬੀਜਣ ਦਾ ਟਾਈਮ ਆ, ਅੱਜ ਤੋਂ ਪਨੀਰੀ ਬੀਜਣ ਦਾ ਟਾਈਮ। ਤਕਰੀਬਨ 50% ਰਕਬਾ ਜਿਹੜਾ ਪਨੀਰੀ ਦਾ ਬੀਜਿਆ ਜਾ ਚੁੱਕਿਆ, ਪਰ 50% ਹਜੇ ਵੀ ਪੈਂਡਿੰਗ ਆ। ਉਹ 50% ਦੇ ਵਿੱਚ ਕਿਹੜੇ ਆ ਗਏ ਬਈ? ਮੱਕੀ ਵਾਲੇ, ਮਾਝੇ ਵਾਲੇ, ਦੁਆਬੇ ਵਾਲੇ, ਠੀਕ ਹੈ, ਕੁਛ ਰਕਬਾ ਮਾਲਵੇ ਵਾਲਾ, ਕੁਛ ਰਕਬਾ ਬਾਸਮਤੀ ਵਾਲਾ ਪਿਆ ਹਜੇ, ਜਿਨ੍ਹਾਂ ਨੇ ਬਾਸਮਤੀ ਲਾਉਣੀ ਆ, ਬਾਸਮਤੀ ਦੇ ਸ਼ੌਕੀਨ ਨੇ। ਕੁਛ ਰਕਬਾ ਹਜੇ 10% ਉਹੀ ਪਿਆ ਜਿਹਨੂੰ ਕਨਫਿਊਜ਼ਨ ਆ ਵੀ ਬਾਸਮਤੀ ਲਾਵਾਂ ਜਾਂ jhona ਲਾਵਾਂ, ਠੀਕ ਹੈ, ਉਹ ਏਰੀਆ ਪਿਆ, ਹਨਾ। ਤਾਂ ਇਹ ਵੀਡੀਓ ਉਹਨਾਂ ਲਈ ਫਾਇਦੇਮੰਦ ਹੋਊ ਜਿਨ੍ਹਾਂ ਨੇ ਪਨੀਰੀ ਹਜੇ ਤੱਕ ਨਹੀਂ ਬੀਜੀ ਤੇ ਝਾੜ ਵੀ ਚੰਗਾ ਲੈਣਾ, ਠੀਕ ਹੈ। ਬਾਸਮਤੀ ਵਾਲੇ ਜਿੰਨੇ ਬੰਦੇ ਨੇ, ਮੈਂ ਫਿਰ ਉਹਨਾਂ ਨੂੰ ਕਹਿਣਾ ਵੀ 10 ਕਿੱਲੇ ਆ ਜੇ ਤੁਹਾਡੇ ਕੋਲੇ, ਸਿਰਫ 3 ਕਿੱਲੇ ਹੀ ਪੰਗਾ ਲਿਓ ਬਾਸਮਤੀ ਨਾਲ, ਬਾਹਲਾ ਪੰਗਾ ਲੈਣ ਦੀ ਲੋੜ ਨਹੀਂ। ਉਹਦੀ ਬਜਾਏ ਤੁਸੀਂ ਆਹ ਵੈਰਾਈਟੀ ਵੱਲ ਜਾ ਸਕਦੇ ਹੋ। ਵਾਹਣ ਦੀ ਜੇ ਗੱਲ ਕਰੀਏ, ਵਾਹਣ ਤੇ ਪਾਣੀ, ਠੀਕ ਹੈ, ਕਿਵੇਂ ਦਾ ਚਾਹੀਦਾ ਹੈ ਜ਼ਮੀਨ ਦਾ। ਵਾਹਣ ਹੈ ਜਿਹੜਾ ਵੀਰੇ ਤੁਹਾਡੇ ਕੋਲੇ ਡਾਕਰ ਹੋਵੇ ਤਾਂ ਝਾੜ ਬਹੁਤ ਵਧੀਆ ਹੋ ਜਾਊਗਾ, ਦਰਮਿਆਨਾ ਰੇਤਲਾ ਹੋਵੇ ਫਿਰ ਥੋੜਾ ਜਿਹਾ 5-7 ਮਣ ਦਾ ਫਰਕ ਪੈ ਜਾਊਗਾ, ਅਦਰਵਾਈਜ਼ ਵੈਰਾਈਟੀ ਕਾਮਯਾਬ ਹੈ। ਪਾਣੀ ਦੀ ਜੇ ਗੱਲ ਕਰੀਏ, 1 ਨੰਬਰ ਤੱਕ ਤਾਂ ਵੀਰੇ ਲੈਟ ਹੀ ਲੈ ਲਓਗੇ ਤੁਸੀਂ, ਜੇ 1.5 ਨੰਬਰ ਵੀ ਹੋਇਆ ਫਿਰ ਵੀ ਚੱਲ ਜਾਊਗਾ, ਠੀਕ ਹੈ, 2 ਨੰਬਰ ਤੱਕ ਵੀ ਚੱਲ ਜੂ ਯਾਰ ਇਹ ਵੈਰਾਈਟੀ। ਪਰ ਸ਼ਰਤ ਆ ਤੁਹਾਡੇ ਕੋਲੇ ਕੀ ਹੈ, ਨਾਲ ਨਹਿਰੀ ਪਾਣੀ 10ਵੇਂ ਦਿਨ ਲੱਗਣਾ ਜ਼ਰੂਰੀ ਹੈ। ਪਰ ਇਹਦੇ ਵਿੱਚ ਤੁਹਾਡੇ ਕੋਲੇ ਝਾੜ ਦੇ ਵਿੱਚ 7 ਤੋਂ 8 ਮਣ ਗਿਰਾਵਟ ਆ ਸਕਦੀ ਹੈ, ਯਾਨੀ 3 ਤੋਂ 4 ਕੁਇੰਟਲ ਗਿਰਾਵਟ ਆ ਸਕਦੀ ਆ। ਪਰ ਇਹਦੇ ਪੱਕਣ ਦਾ ਸਮਾਂ ਜਿਹੜਾ ਇਹ B ਤੋਂ B, B ਤੋਂ B ਪੂਰਾ ਸਾਰਾ ਟੋਟਲ ਸਮਾਂ ਹੀ 135 ਤੋਂ 40 ਦਿਨ ਲੈਂਦੀ ਹੈ ਬਈ। ਆਹ ਵਾਲਾ ਸੁਪਰ 212 ਇਹ 150 ਦਿਨਾਂ ਨੂੰ ਹੱਥ ਲਾ ਜਾਂਦਾ, ਤਾਂ ਇਹਦੇ ਨਾਲੋਂ 10-15 ਦਿਨ ਘੱਟ ਲੈਂਦੀ ਆ ਵੈਰਾਈਟੀ। ਨਵੀਂ ਕਿਸਮ ਆ, ਫੰਗੀ ਸਾਈਡ ਤੋਂ ਜਿੰਨੇ ਵੀ ਫੰਗਸ ਵਾਲੇ ਰੋਗ ਨੇ ਉਹਨਾਂ ਨੂੰ ਟਾਕਰਾ ਕਰਨ ਦੇ ਵਿੱਚ ਸਮਰੱਥ ਆ, ਡਿੱਗਦੀ ਨਹੀਂ। ਕਿਉਂ? ਕਿਉਂਕਿ ਆਹ ਦੋਨੇ ਵੈਰਾਈਟੀਆਂ ਨਾਲੋਂ ਇਹਦਾ ਕੱਦ ਆ ਜਿਹੜਾ ਉਹ ਘੱਟ ਆ, ਤਾਂ ਡਿੱਗਣ ਦੇ ਚਾਂਸ ਬਹੁਤ ਘੱਟ ਨੇ। ਬਾਕੀ ਪਰਾਲ ਆ ਜਿਹੜਾ ਉਹ ਵੀ ਘੱਟ ਆ, ਜਿਹੜੀ ਸਭ ਤੋਂ ਮੇਨ ਗੱਲ ਆ। ਆਹ ਦੋਨੇ ਵੈਰਾਈਟੀਆਂ ਦੇ ਵਿੱਚ ਪਰਾਲ ਦੀ ਸਮੱਸਿਆ ਬਹੁਤ ਆਉਂਦੀ ਸੀ, ਉਹ ਸਮੱਸਿਆ ਜਿਹੜੀ CR 321 ਦੇ ਵਿੱਚ ਖਤਮ ਹੋ ਚੁੱਕੀ ਆ, ਘੱਟ ਹੋ ਚੁੱਕੀ ਆ। ਇਕੱਲਾ ਦਾਣਿਆਂ ਦੇ ਉੱਤੇ ਵਜਨ ਵਜਨ ਹੀ ਹੈ, ਜਿਵੇਂ ਸਾਵਾ ਵਾਲਿਆਂ ਦੇ ਵਜਨ ਵਜਨ ਹੁੰਦਾ, ਠੀਕ ਹੈ। ਪਨੀਰੀ ਬੀਜਣ ਦਾ ਸਮਾਂ ਹੁਣ ਅੱਜ ਵੀਰੇ 18 ਮਈ ਹੋ ਗਈ ਤੇ ਅੱਜ ਜਨਮ ਦਿਨ ਵੀ ਹੈ ਮੇਰਾ, ਵੀਡੀਓ ਬਣਾ ਰਿਹਾ ਮੈਂ। ਐਦੂੰ ਬਾਅਦ ਜਦੋਂ ਮਰਜ਼ੀ ਬੀਜ ਲਓ। ਮੈਂ ਤਿੰਨ ਜ਼ੋਨਾਂ ਦੇ ਵਿੱਚ ਵੰਡ ਦਿੰਦਾ, ਮਾਝਾ, ਮਾਲਵਾ ਤੇ ਦੁਆਬਾ। ਮਾਝਾ, ਮਾਲਵਾ ਤੇ ਦੁਆਬਾ। ਜਿਹੜੇ ਮਾਝੇ ਵਾਲੇ ਨੇ ਤੇ ਦੁਆਬੇ ਵਾਲੇ ਨੇ ਬਈ, ਉਹ ਚਾਹੇ ਹੁਣ ਤੋਂ ਹੀ ਪਨੀਰੀ ਲਾ ਲਓ ਇਹਦੀ, ਠੀਕ ਹੈ। ਤੁਹਾਡੇ ਕੋਲੇ ਝਾੜ ਆ ਜਿਹੜਾ ਉਹ 35 ਕੁਇੰਟਲ ਆਊਗਾ ਹੀ ਆਊਗਾ, 35 ਕੁਇੰਟਲ ਪਲੱਸ ਮਾਝੇ ਤੇ ਮਾਲਵੇ ਵਾਲੇ। ਹੁਣ ਤੋਂ ਤੁਸੀਂ ਪਨੀਰੀ ਬੀਜ ਕੇ ਜਦੋਂ ਮਰਜ਼ੀ ਲਾ ਲਓ, ਟਾਈਮ ਹੈ ਇਹਦਾ ਮਤਲਬ 20 ਮਈ ਤੋਂ ਬਾਅਦ ਬਾਅਦ ਜਦੋਂ ਮਰਜ਼ੀ ਪਨੀਰੀ ਬੀਜ ਲਓ, ਟਾਈਮ ਹੀ ਟਾਈਮ ਹੈ। ਜਿਹੜਾ ਮਾਲਵਾ ਏਰੀਆ, ਇਹ ਜੇ ਮੇਰੀ ਮੰਨ ਲਓ 25 ਮਈ ਤੋਂ ਬਾਅਦ ਜੇ ਤੁਸੀਂ ਪਨੀਰੀ ਲਾਓਗੇ, ਠੀਕ ਹੈ, 25 ਮਈ ਤੋਂ ਬਾਅਦ ਬਾਅਦ, ਯਾਨੀ ਜਦੋਂ 26 ਦੀ ਲਾਉਣੇ ਹੁੰਦੇ ਆਪਾਂ ਪਨੀਰੀ ਜਾਂ ਬਾਸਮਤੀ ਦੀ ਲਾਉਣੇ ਹੁੰਦੇ ਆ, ਤਾਂ ਤੁਹਾਡੇ ਕੋਲੇ ਝਾੜ ਆ ਜਿਹੜਾ ਵਧੀਆ ਆਊਗਾ, ਅਦਰਵਾਈਜ਼ ਝਾੜ ਆ ਤੁਹਾਡਾ 5-7 ਮਣ ਘਟੂਗਾ ਹੀ ਘਟੂਗਾ, ਠੀਕ ਹੈ। ਇਹ ਏਰੀਏ ਵਾਈਜ਼, ਜ਼ੋਨਾਂ ਵਾਈਜ਼, ਮਾਲਵੇ ਦੇ ਵਿੱਚ ਹੁਣ ਸਾਰੇ ਆ ਗਏ, ਫਰੀਦਕੋਟ, ਮੋਗਾ, ਮੁਕਤਸਰ, ਬਠਿੰਡਾ, ਹਨਾ, ਫਿਰੋਜ਼ਪੁਰ, ਇਹ ਸਾਰੀਆਂ ਬੈਲਟਾਂ ਆ ਗਈਆਂ। ਮਾਝੇ ਦੇ ਵਿੱਚ ਅੰਮ੍ਰਿਤਸਰ, ਤਰਨਤਾਰਨ ਵਾਲੇ ਆ ਗਏ, ਦੁਆਬੇ ਦੇ ਵਿੱਚ ਜਲੰਧਰ ਵਾਲੇ ਆ ਗਏ, ਕਪੂਰਥਲੇ ਵਾਲੇ ਆ ਗਏ। ਜ਼ਿਆਦਾ ਚਾ ਵੈਰਾਈਟੀ ਮੇਨ ਬਣੀ ਆ ਇਹ ਮਾਝੇ ਦੁਆਬੇ ਲਈ। ਮਾਲਵੇ ਲਈ ਇਹ ਥੋੜੀ ਜਿਹੀ ਮਤਲਬ ਘੱਟ ਪੈਦਾ ਦੇਣ ਵਾਲੀ ਹੈਗੀ ਆ, ਪਰ ਗਰੰਟੀ ਆ ਵੀ ਤੁਹਾਡੇ ਕੋਲੇ 70 ਮਣ ਤੋਂ ਤਾਂ ਡਿੱਗਣੀ ਹੀ ਨਹੀਂ। ਜੇ PR 126 ਲਾ ਰਹੇ ਹੋ ਤਾਂ ਉਹਦੇ ਬਰਾਬਰ ਟੱਕਰ ਦੇਣ ਵਾਲੀ ਵੈਰਾਈਟੀ ਆ, 135 ਤੋਂ 40 ਦਿਨ ਲੈਂਦੀ ਆ। ਜਿਹਨੂੰ ਬੀ ਨਹੀਂ ਮਿਲਿਆ ਬਈ ਸੁਪਰ 212 ਦਾ, ਉਹ ਆਹ ਵੈਰਾਈਟੀ ਲੈ ਸਕਦੇ ਹੋ। ਨੰਬਰ ਥੱਲੇ ਦਿੱਤਾ ਹੋਇਆ ਮੈਂ, ਇੱਕ ਬੰਦੇ ਦੀ ਭਰੋਸਾ ਕਰਿਓ, ਮੈਂ ਨੰਬਰ ਤਾਂ ਇਹਨਾਂ ਦਾ ਪਾ ਦਿੰਦਾ ਤੇ ਤਾਂ ਜੋ ਬੀ ਹੈ ਜਿਹੜਾ ਉਹਦੀ ਪਿਓਰਿਟੀ ਮਿਲ ਜੇ ਤੁਹਾਨੂੰ, ਠੀਕ ਹੈ ਬਈ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੋਲੋ ਕਰ ਲਿਓ ਬਈ ਜੇ ਫੇਸਬੁੱਕ ਤੇ ਦੇਖ ਰਹੇ ਹੋ। ਬਾਕੀ ਮੈਨੂੰ ਕਮੈਂਟ ਜ਼ਰੂਰ ਕਰਿਓ ਵੀ ਕਿਹੜੀ ਵੀਡੀਓ ਹੁਣ ਅਗਲੀ ਪਾਵਾਂ ਮੈਂ, ਕਿਹੜੇ ਟੌਪਿਕ ਤੇ ਪਾਵਾਂ, ਕਿਹੜੀ ਵੈਰਾਈਟੀ ਤੇ ਪਾਵਾਂ, ਤੇ ਆਪਦਾ ਏਰੀਆ ਜ਼ਰੂਰ ਦੱਸ ਦਿਓ। ਅਗਲੀ ਵੀਡੀਓ ਦੇ ਵਿੱਚ ਆਹ ਦੋਨੇ ਵੀ ਕੰਪੇਅਰ ਕਰ ਦਾਂਗੇ ਆਪਾਂ। Thank you so much.